ਮੈਂ ਫੈਟੀ ਲੀਵਰ ਦਾ ਪੁੱਛਣਾ ਸੀਗਾ ਕਿ ਅ, ਮੰਨਦੇ ਆ ਕਿ ਜੈਂਟਸ ਡਰਿੰਕ ਕਰਦੇ ਆ, ਫੈਟੀ ਲੀਵਰ ਹੋ ਜਾਂਦਾ, ਬਟ ਲੇਡੀਜ਼ ਦੇ ਵਿੱਚ ਕਿਉਂ ਹੁੰਦਾ?
ਹੂੰ ਇਹ ਮੇਰੇ ਕੰਨੀ ਹੱਥ ਕਰਕੇ ਕਿਉਂ ਪੁੱਛਿਆ?
ਨਹੀਂ, ਮੈਂ ਉਦਾਂ ਨਹੀਂ, ਮੇਰਾ ਹੱਥ ਹੋ ਗਿਆ,
ਮੈਂ ਕਿਹਾ ਮੇਰੇ ਤਾਂ ਠੀਕ ਹੈ।
ਉਹ ਹੱਥ ਹੋ ਗਿਆ।
ਫੈਟੀ ਲੀਵਰ ਨਾ ਇੱਕ ਤਾਂ ਅਲਕੋਹਲਿਕ ਹੈ, ਇੱਕ ਨਾਨ ਅਲਕੋਹਲਿਕ ਹੈ ਜੀ।
ਹਾਂਜੀ। ਓਕੇ।
ਜਿਹੜੇ ਤਾਂ ਸ਼ਰਾਬ ਪੀਂਦੇ ਉਹਨਾਂ ਦਾ ਤਾਂ ਕਿਤੇ ਨਾ ਕਿਤੇ ਇਫੈਕਟ ਆਉਂਦਾ ਹੀ ਆਉਂਦਾ ਹੈ।
ਹੂੰ।
ਜਿਹੜੇ ਨਹੀਂ ਸ਼ਰਾਬ ਪੀਂਦੇ, ਜਿਵੇਂ ਹੁਣ ਲੇਡੀਜ਼ ਨੂੰ ਵੀ ਆ ਰਿਹਾ ਫੈਟੀ ਲੀਵਰ, ਕੁੜੀਆਂ ਨੂੰ ਵੀ ਆ ਰਿਹਾ, ਮੁੰਡਿਆਂ ਨੂੰ ਵੀ ਆ ਰਿਹਾ।
ਬਿਲਕੁਲ ਆ ਰਿਹਾ, ਹਾਂਜੀ। ਜੀ।
ਉਹ ਜਿਹੜਾ ਫੈਟੀ ਲੀਵਰ ਆ ਰਿਹਾ, ਉਹ ਸਿਰਫ ਆ ਰਿਹਾ ਕਿ ਅਸੀਂ ਖਾਣਾ ਨਹੀਂ ਠੀਕ ਖਾ ਰਹੇ।
ਓਕੇ।
ਅਸੀਂ ਕੀ ਕਰਦੇ ਹਾਂ, ਬਾਹਰ ਹੀ ਖਾਂਦੇ ਹਾਂ ਜਦੋਂ। ਹੁਣ ਸਾਡਾ ਚਾਲੀ ਪਰਸੈਂਟ ਬੱਚਾ ਜਿਹੜਾ ਹੈਗਾ ਉਹ ਬਾਹਰ ਖਾਣਾ ਖਾ ਰਿਹਾ, ਚਾਹੇ ਉਹ ਪੀਜੀ 'ਚ ਖਾ ਰਿਹਾ, ਚਾਹੇ ਉਹ ਜੌਬ ਵਾਲੇ ਬੱਚੇ ਨੇ, ਸਵੇਰੇ ਘਰੋਂ ਚਲੇ ਜਾਂਦੇ ਨੇ, ਦੁਪਹਿਰ ਤੱਕ ਉਹਨਾਂ ਨੇ ਮੰਗਾ ਕੇ ਖਾਣਾ, ਸ਼ਾਮ ਨੂੰ ਥੱਕੇ ਹਾਰੇ ਘਰੇ ਆਉਣਾ, ਨਹੀਂ ਬਣਾਉਂਦਾ ਫਿਰ ਮੰਗਾ ਕੇ ਖਾਣਾ।
ਫਾਸਟ ਫੂਡ ਖਾ ਰਿਹਾ, ਬਿਲਕੁਲ ਜੀ। ਹਾਂਜੀ।
ਉਹਦੇ ਨਾਲ ਉਲਟਾ ਹੋਰ ਕੰਮ ਕਰਦੇ ਆ ਕਿ ਉਹ ਕੋਲਡ ਡਰਿੰਕ ਪੀ ਲੈਂਦੇ ਆ ਉੱਪਰੋਂ।
ਜੀ ਬਿਲਕੁਲ ਪੀਂਦੇ ਆ, ਹਾਂ।
ਉਹ ਮਤਲਬ ਕੋ ਉਹ ਜਿਹੜਾ ਜੰਕ ਫੂਡ ਦੇ ਨਾਲ ਕੋਲਡ ਡਰਿੰਕ ਪੀਣਾ, ਉਹ ਵੀ ਵਿਸਕੀ ਨਾਲੋਂ ਵੱਧ ਪ੍ਰਭਾਵਿਤ ਆ ਜਿਹੜਾ ਕਰਦਾ ਅੰਦਰ ਆਰਗਨਸ ਨੂੰ।
ਹੂੰ। ਓਕੇ।
ਉਹ ਸਾਡੇ ਲੀਵਰ ਨੂੰ ਵੀਕ ਕਰਦਾ। ਲੀਵਰ ਦਾ ਕੀ ਹੋ ਜਾਂਦਾ, ਸਾਡਾ ਲੀਵਰ ਸਭ ਤੋਂ ਸਟਰੋਂਗ ਪਾਰਟ ਆ ਬਾਡੀ ਦਾ।
ਜੀ।
ਐ ਸਮਝ ਲਓ ਕਿ ਜਿਵੇਂ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਜਾਂ ਰਾਸ਼ਟਰਪਤੀ ਹੁੰਦਾ, ਬਾਡੀ ਦੇ ਵਿੱਚ ਇਹੀ ਹੈ ਇੱਕ ਪ੍ਰਧਾਨ ਮੰਤਰੀ। ਇਹਦੇ ਕੋਲੇ ਜਾ ਕੇ ਨਿਬੜਨੀਆਂ ਨੇ ਸਾਰੀਆਂ ਫਾਈਲਾਂ ਜਿਹੜੀਆਂ ਤੁਸੀਂ ਖਾਧੀਆਂ ਨੇ, ਜੋ ਤੁਸੀਂ ਖਾ ਲਿਆ ਉਹ ਇਹਦੇ ਥਰੂ ਬਾਡੀ ਨੂੰ ਜਾਣਾ, ਇਹਨੇ ਇਕੱਲੇ ਇਕੱਲੇ ਪਾਰਟ ਨੂੰ ਦੇਣੀ ਹੈ ਚੀਜ਼।
ਓਕੇ, ਸਹੀ ਗੱਲ ਹੈ। ਹਾਂਜੀ।
ਅੱਛਾ, ਹੁਣ ਜਦੋਂ ਇਹ 'ਚ ਕੋਈ ਜਿੰਨੀ, ਜਿਵੇਂ ਹੁਣ ਆਪਾਂ ਰੋਜ਼ ਬੰਦਾ ਵਿਸਕੀ ਪੀ ਰਿਹਾ, ਉਹਦੀ ਵੀ ਇੱਕ ਲਿਮਟ ਹੈ ਨਾ ਜੀ। ਇੱਕ ਦਿਨ ਤਾਂ ਉਹਨੇ ਬੱਸ ਕਰਨੀ ਹੈ ਵੀ ਤੂੰ ਬੱਸ ਕਰ ਯਾਰ, ਹੈ ਨਾ।
ਬਸ ਕਰ, ਹਾਂਜੀ।
ਜਦੋਂ ਇਹ ਵਿਚਾਰਾ ਅੰਦਰੋਂ ਕਹਿੰਦਾ ਤੂੰ ਬੱਸ ਕਰ, ਫਿਰ ਉਹਦੀ ਦਿਨ 'ਚ ਪੀਣ ਦੀ ਆਦਤ ਸ਼ੁਰੂ ਹੋ ਜਾਂਦੀ ਹੈ।
ਹੂੰ।
ਇਹਨੇ ਬੱਸ ਉਦੋਂ ਕੀਤੀ ਜਦੋਂ ਇਹ ਖਰਾਬ ਹੋਇਆ, ਫਿਰ ਉਹ ਦਿਨੇ ਵੀ ਪੀਂਦਾ, ਰਾਤ ਨੂੰ ਵੀ ਪੀਂਦਾ, ਫਿਰ ਇੱਕ ਦਿਨ ਇਹੋ ਜਿਹਾ ਹੁੰਦਾ ਡਾਕਟਰ ਜਵਾਬ ਦੇ ਦਿੰਦੇ ਨੇ।
ਓਕੇ। ਹੂੰ।
ਤਾਂ ਉਹ ਇੱਕ ਇਹ ਹੈਗਾ ਅਲਕੋਹਲਿਕ ਦਾ। ਅੱਛਾ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਤੁਸੀਂ ਮੇਰੀ ਹੋਰ ਕੋਈ ਗੱਲ ਮੰਨੋ ਚਾਹੇ ਨਾ ਮੰਨੋ, ਇੰਨੀ ਕੁ ਮੰਨ ਲਓ ਵੀ ਤ੍ਰਿਫਲਾ ਚੂਰਨ ਦਾ ਚਮਚਾ ਖਾ ਲਿਆ ਕਰੋ ਦੋ ਘੰਟੇ ਪਹਿਲਾਂ ਦਾਰੂ ਪੀਣ ਤੋਂ।
ਓਕੇ, ਸੁਣ ਲਓ।
ਹਾਂ, ਮੈਂ ਬੜਾ ਕਲੀਅਰ ਹਾਂ ਜੀ, ਜਿਹਨੇ ਛੱਡਣੀ ਆ ਮੇਰੇ ਕੋਲੇ ਆ ਜਾਓ।
ਹਾਂ, ਠੀਕ ਹੈ। ਓਕੇ, ਹਾਂਜੀ।
ਇਹ ਗੱਲ ਬਾਬੇ ਦੀ ਇੰਨੀ ਕਿਰਪਾ ਵੀ ਜਿਹੜਾ ਅੱਜ ਤੱਕ ਦਾਰੂ ਛੱਡਣ ਆਇਆ, ਕੋਈ ਨਸ਼ਾ ਛੱਡਣ ਆਇਆ, ਉਹ ਛੱਡ ਕੇ ਗਿਆ। ਔਰ ਐਸੀ ਕਿਰਪਾ ਰਹੀ ਹੈ ਕਿ ਉਹਦੇ ਪੈਸੇ ਜ਼ਰੂਰ ਲੱਗੇ ਥੋੜ੍ਹੇ ਬਹੁਤ, ਪਰ ਉਹਦੀ ਜਾਨ ਛੁੱਟ ਗਈ ਇਹਨਾਂ ਚੀਜ਼ਾਂ ਤੋਂ।
ਹੂੰ।
ਜੇ ਤੁਸੀਂ ਨਹੀਂ ਛੱਡਣਾ ਚਾਹੁੰਦੇ, ਤੁਸੀਂ ਕਹਿੰਦੇ ਵੀ ਗੋਇਲ ਤੈਂ ਕੀ ਲੈਣਾ, ਅਸੀਂ ਤਾਂ ਪੀਆਂਗੇ, ਪਰ ਮੈਂ ਇੰਨਾ ਕੁ ਜ਼ਰੂਰ ਲੈਣਾ ਵੀ ਜਿੰਨੀ ਕੁ ਮੇਰੀ ਲੋੜ ਹੈ ਦੇਸ਼ ਨੂੰ, ਤੁਹਾਡੀ ਵੀ ਲੋੜ ਆ।
ਬਿਲਕੁਲ ਜੀ।
ਜਿੰਨੀ ਕੁ ਤੁਹਾਨੂੰ ਮੇਰੀ ਲੋੜ ਆ, ਮੈਨੂੰ ਤੁਹਾਡੀ ਵੀ ਲੋੜ ਹੈ। ਕੋਈ ਪਤਾ ਨਹੀਂ ਕਿਹਦੀ ਕਿੱਥੇ ਕਿਹਨੂੰ ਲੋੜ ਹੈ।
ਲੋੜ ਹੈ।
ਪਰ ਮੈਂ ਆਪਦੀ ਗੱਲ ਜ਼ਰੂਰ ਕਹਿ ਦੇਣੀ ਆ ਕਿ ਜੇ ਦਾਰੂ ਪੀਣੀ ਆ ਪੀਓ ਭਾਈ, ਮੈਂ ਨਹੀਂ ਕੁਛ ਰੋਕ ਸਕਦਾ ਕਿਸੇ ਨੂੰ, ਪਰ ਕੋਸ਼ਿਸ਼ ਕਰੋ ਥੋੜ੍ਹੀ ਪੀਓ ਔਰ ਦਾਰੂ ਪੀਣ ਤੋਂ ਦੋ ਘੰਟੇ ਪਹਿਲਾਂ ਤ੍ਰਿਫਲਾ ਚੂਰਨ ਖਾ ਲਓ ਔਰ ਸਵੇਰੇ ਉੱਠ ਕੇ ਔਲੇ ਦਾ ਚੂਰਨ ਖਾ ਲਓ।
ਤ੍ਰਿਫਲਾ ਖਾਓ।
ਆ ਜਿਹੜੇ ਤੁਸੀਂ ਕੈਪਸੂਲ ਕੁਪਸੂਲ ਜੇ ਲੱਭਦੇ ਰਹਿੰਦੇ ਉਹਨਾਂ ਮਲਟੀ ਵਿਟਾਮਿਨ ਵੀ ਦਾਰੂ ਪੀਤੀ ਹੈ ਰਾਤ ਨੂੰ ਸਵੇਰੇ ਹੈਂਗਓਵਰ ਹੋ ਰਿਹਾ, ਕੱਲਾ ਔਲੇ ਦਾ ਚੂਰਨ ਘੋਲ ਕੇ ਇੱਕ ਚਮਚਾ।
ਹੂੰ।
ਹੁਣ ਆਏ ਨਾ ਕਿ ਗੋਇਲ ਸਾਹਿਬ ਔਲੇ ਦਾ ਮੁਰੱਬਾ ਖਾਈਦਾ, ਖਾਈ ਜਾਓ ਮੁਰੱਬਾ, ਉਹ 'ਚ ਕੀ ਪਿਆ? ਕੁਛ ਵੀ ਨਹੀਂ ਪਿਆ, ਜੋ ਚੂਰਨ 'ਚ ਮਿਲੂਗਾ ਤੁਹਾਨੂੰ, ਕਿਉਂਕਿ ਚੂਰਨ ਫਰੈਸ਼ ਆਂਵਲੇ ਤੋਂ ਬਣਦਾ।
ਉਹ 'ਚ ਸਾਰੇ ਆਂਵਲੇ ਦੇ ਗੁਣ ਆ।
ਜੀ।
ਜਿਹੜਾ ਮੁਰੱਬਾ ਬਣ ਗਿਆ ਉਹ ਪ੍ਰੋਸੈਸ ਹੋ ਗਿਆ, ਉਹ 'ਚ ਚੀਨੀ ਘੁਲ ਗਈ, ਉਹਦਾ ਆਂਵਲੇ ਦਾ ਅਸਰ ਵੀ ਖਤਮ ਹੋ ਗਿਆ, ਚੀਨੀ ਦਾ ਉਹ ਉਹ ਇੱਕ ਸਵਾਦ ਲਈ ਰਹਿ ਗਿਆ, ਉਹਨੇ ਕੋਈ ਫਾਇਦਾ ਫੂਦਾ ਨਹੀਂ ਕਰਨਾ।
ਬਿਲਕੁਲ।
ਫਾਇਦਾ ਕਰੂਗਾ ਆਂਵਲੇ ਦਾ ਚੂਰਨ। ਸਵੇਰੇ ਇੱਕ ਚਮਚਾ ਖਾਓ, ਸ਼ਾਮ ਨੂੰ ਖਾਓ ਤੁਸੀਂ ਇੱਕ ਚਮਚਾ ਤ੍ਰਿਫਲੇ ਦਾ। ਮੈਂ ਕਹਿੰਦਾ ਤੁਹਾਡੇ ਸਰੀਰ ਨੂੰ ਕੋਈ ਨੁਕਸਾਨ ਹੋ ਨਹੀਂ ਸਕਦਾ। ਪਰ ਜੇ ਫਿਰ ਵੀ ਤੁਸੀਂ ਕਹਿੰਦੇ ਹੋ ਕਿ ਮੈਂ ਦਾਰੂ ਨਹੀਂ ਛੱਡ ਸਕਦਾ, ਤਾਂ ਇਹ ਬਈ ਤੁਹਾਡੀ ਕਿਸਮਤ ਹੈ। ਪਰ ਮੈਂ ਤੇ ਤੁਹਾਨੂੰ ਇੰਨਾ ਜ਼ਰੂਰ ਕਹੂੰਗਾ ਵੀ ਆਹ ਚੀਜ਼ਾਂ ਘਰੇ ਜ਼ਰੂਰ ਲਿਆ ਕਰੋ, ਨਾਲ ਜ਼ਰੂਰ ਲਿਆ ਕਰੋ। ਔਰ ਜੇ ਕਿਸੇ ਨੂੰ ਫੈਟੀ ਲੀਵਰ ਹੋ ਗਿਆ ਤਾਂ ਸਾਡਾ ਜਿਹੜਾ ਸਕਰੀਨ ਤੇ ਨੰਬਰ ਆ ਉਹ ਤੇ ਗੱਲ ਕਰਕੇ, ਇਹਦੀਆਂ ਘਰੇਲੂ ਦਵਾਈਆਂ ਨੇ ਕੰਮ ਨਹੀਂ ਕਰਨਾ ਜਦੋਂ ਲੀਵਰ ਫੈਟੀ ਹੋ ਜਾਂਦਾ। ਇਹਦੇ ਵਾਸਤੇ ਤੁਹਾਨੂੰ ਕਿਸੇ ਨਾ ਕਿਸੇ ਵੈਦ ਦੀ ਸਲਾਹ ਲੈਣੀ ਪਊਗੀ। ਜੇ ਤਾਂ ਤੁਸੀਂ ਮੇਰੇ ਕੋਲ ਆ ਸਕਦੇ ਹੋ ਠੀਕ ਆ, ਕਿਉਂਕਿ ਵੇਟਿੰਗ ਬਹੁਤ ਆ, ਹਰ ਕੋਈ ਨਹੀਂ ਆ ਸਕਦਾ। ਜੇ ਮੇਰੇ ਕੋਲ ਨਹੀਂ ਵੀ ਆ ਸਕਦੇ ਤਾਂ ਕੋਈ ਚੰਗਾ ਵੈਦ ਆਪਣੇ ਘਰ ਦੇ ਆਸ-ਪਾਸ ਲੱਭ ਕੇ ਉਹਦੇ ਨਾਲ ਗੱਲਬਾਤ ਕਰਕੇ ਵੈਦ ਜੀ ਤੋਂ ਇਲਾਜ ਕਰਾਓ। ਐਲੋਪੈਥੀ ਦੇ ਵਿੱਚ ਵੀ ਇਹਦਾ ਇਲਾਜ ਇੰਨਾ ਕੀ ਹੈ ਵੀ ਇੱਕਦਮ ਠੀਕ ਤਾਂ ਹੋ ਜਾਣਗੇ ਤੁਹਾਡੇ ਓ ਟੀ ਪੀ ਟੀ, ਲੇਕਿਨ ਜਦੋਂ ਦਵਾਈ ਛੱਡੋਗੇ ਫੇਰ ਖਰਾਬ ਹੋ ਜਾਂਦਾ। ਇਸ ਕਰਕੇ ਇਹਦਾ ਇਲਾਜ ਹੀ ਆਯੁਰਵੇਦ।